ਬਾਪੂ ਜੀ ਕਹਿੰਦੇ ਹੱਥਾਂ ਦੇ ਵਿੱਚ ਉਹ ਜਿਹੜੇ ਹੰਝੂ ਗੈਸ ਵਾਲੇ ਗੋਲੇ ਚੱਲੇ ਹੋਏ ਨੇ, ਖੱਟਰ ਸਾਹਿਬ ਦੇ ਹੱਥ 'ਚ ਚਿਪਕਾਇਆ ਇਹਨਾਂ ਨੇ, ਆਸੇ-ਪਾਸੇ ਲੱਗੇ ਹੋਏ ਨੇ। ਤੇ ਬਾਪੂ ਜੀ, ਇਹ ਕਹਾਂਗੇ ਕੀ, ਪਿੱਛੇ ਕੀ ਬੰਨਿਆ, ਪੋਸਟਰ ਬੰਨਿਆ, ਕੀ ਕਰਿਆ?
ਇਹ ਪੋਸਟਰ ਨਹੀਂ, ਇੱਕ ਕਿਸਮ ਦਾ ਰੋਸ ਹੈ ਵੀ ਸਾਨੂੰ ਇਦਾਂ ਦੇ ਗੋਲੇ ਮਾਰ ਰਿਹਾ, ਹੱਥ 'ਚ ਫੜਾਇਆ ਹੋਇਆ ਇਹਨੇ ਮਾਰੇ ਆ।
ਅੱਛਾ। ਹਾਂ, ਤੁਸੀਂ ਉੱਤੇ ਲਿਖਿਆ, ਤੁਸੀਂ ਉੱਤੇ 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 ਕੀ ਲਿਖਿਆ ਹੋਇਆ ਸਾਰਾ?
ਵੀ ਹਾਲੀ मैं हूँ खट्टर, जो कहता हूँ वो करता नहीं हूँ। मैं भारत का कोई कानून नहीं मानता, जो मैं चाहूँ वो करूँगा। मैं हरियाणा सरकार का राजा हूँ।
ਇਹ ਲੱਗਦਾ ਨਹੀਂ, ਇਹ ਫਿਰ ਵੀ ਉਹ ਸੀਐਮ ਹੈ ਜੀ ਇੱਕ ਸਟੇਟ ਦਾ, ਪਰ ਬਾਪੂ ਜੀ ਇੰਨਾ ਰੋਸ਼।
ਸੀਐਮ, ਅਸੀਂ ਤਾਂ ਸੀਐਮ ਮੰਨਦੇ ਆ, ਪਰ ਸਾਨੂੰ ਨਹੀਂ ਨਾ ਮੰਨਦਾ। ਸਾਨੂੰ ਗੋਲੀਆਂ ਮਾਰੇਗਾ, ਸਾਨੂੰ ਅੱਤਵਾਦੀ ਕਹੇਗਾ। ਇਹ ਚੱਲੇ ਹੋਏ ਗੋਲੇ ਆ।
ਤੇ ਨਾਲ ਤੁਸੀਂ ਉੱਪਰ ਲਿਖਿਆ ਹੈ, ਬੰਦਿਆ ਹਰ ਸਮੇਂ ਬੋਲ ਸਤਨਾਮ ਵਾਹਿਗੁਰੂ, ਚੰਗੇ ਮਾੜੇ ਸਭ ਦਾ ਭਲਾ ਕਰੀਂ ਵਾਹਿਗੁਰੂ, ਪ੍ਰਮਾਤਮਾ ਨੂੰ ਹਰ ਸਮੇਂ ਯਾਦ ਰੱਖਣਾ ਹੈ।
ਇਹਦਾ ਵੀ ਭਲਾ ਕਰੇ, ਇਹਦਾ ਵੀ ਭਲਾ ਕਰੇ, ਚਾਹੇ ਸਾਨੂੰ ਗੋਲੀਆਂ ਮਾਰਦਾ। ਕਹਿੰਦਾ ਮੈਂ ਹਾਂ ਮੋਦੀ, ਮੈਂ ਹਾਂ ਮੋਦੀ, ਮੈਂ ਹਾਂ ਭਾਰਤ ਦਾ ਰਾਜਾ ਮੋਦੀ। ਪੂਰੀ ਦੁਨੀਆ ਵਿੱਚ ਸਭ ਤੋਂ ਵੱਡਾ ਝੂਠਾ, ਸਮੇਂ ਦੇ ਹਿਸਾਬ ਨਾਲ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦਾ ਹੈ, ਮੁੱਕਰ ਜਾਂਦਾ। ਮੁੱਕਰ ਵਾਲਾ ਲਪੰਟ ਰਾਜਾ ਮੋਦੀ ਭਾਰਤ ਦੇ ਕਾਨੂੰਨ ਨਹੀਂ ਜਾਣਦਾ, ਆਪਣਾ ਹੀ ਕਾਨੂੰਨ ਕਰਦਾ ਹਾਂ।
ਇੰਨਾ ਜ਼ਿਆਦਾ ਰੋਸ਼ ਬਾਪੂ ਜੀ ਦੇਖਿਆ ਜਾਵੇ ਜਿਹੜੇ ਤਰੀਕੇ ਦੇ ਨਾਲ ਤੁਸੀਂ ਪ੍ਰੈਜ਼ੈਂਟ ਕਰ ਰਹੇ ਹੋ, ਪਹਿਲਾਂ ਤੁਸੀਂ ਜਾ ਕੇ ਆਏ ਹੋ ਉੱਥੇ,
ਉਹ ਮਾਰੇ ਸਾਡੇ ਗੋਲੀਆਂ ਮਾਰਦੀਆਂ, ਸਾਡੇ ਬੰਦੇ ਮਾਰਦੇ, ਅਸੀਂ ਤਾਂ ਕੁਝ ਕਹਿ ਹੀ ਰਹੇ ਹਾਂ, ਜੋ ਕਰਦਾ ਉਹ ਦਿਖਾ ਰਹੇ ਹਾਂ। ਅਸੀਂ ਕਿਹੜਾ ਵੀ ਕੋਈ ਸੱਟ ਮਾਰਤੀ।
ਸ਼੍ਰੀ ਰਾਮ ਦਾ ਵੀ ਲਾ ਰੱਖਿਆ ਤੁਸੀਂ ਮੂਹਰੇ, ਖਾਲਸਾ ਦਾ ਜੇ ਕਿ ਲਾਈਏ ਚੋਣ ਜਿਹੜਾ ਨਿਸ਼ਾਨ ਸਾਹਿਬ ਲਾਇਆ ਹੈ।
ਠੀਕ ਆ, ਸਭ ਨੂੰ ਮੰਨਦੇ ਆ। ਮੈਂ ਲਿਖਿਆ ਨਹੀਂ, ਸਾਰੇ ਭਾਈ ਨਾਲ ਲੈ ਕੇ ਚੱਲੇ, ਸਾਡੇ ਭਰਾ ਹੀ ਨੇ, ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਅਸੀਂ ਭਾਈ ਭਾਈ।
ਤਾਈਓ ਕਰਕੇ ਤੁਸੀਂ ਚਾਰੇ ਜੇ ਕਿਹਾ ਜਾਵੇ ਝੰਡੇ ਕਿਸਾਨੀ ਦਾ ਵੀ ਲਾਇਆ, ਸ਼੍ਰੀ ਰਾਮ ਦਾ ਵੀ ਲਾਤਾ। ਸ਼੍ਰੀ ਰਾਮ ਦਾ ਤਾਂ ਆਮ ਕਰਕੇ ਜੇ ਕਿਹਾ ਜਾਵੇ ਕੋਈ ਵਿਰੋਧ ਨਹੀਂ ਗਿਆ ਹੈਗਾ ਹੈ।
ਨਹੀਂ, ਸਾਨੂੰ ਕੋਈ ਵਿਰੋਧ ਨਹੀਂ, ਸਾਡਾ ਗੁਰੂ ਹੈ, ਸਾਡਾ ਉਹ ਕੀ ਨਾ ਅਵਤਾਰ ਹੈ, ਇਹ ਵੀ ਅਵਤਾਰ ਨੇ ਪਹਿਲੇ।
ਸਤਿ ਸ਼੍ਰੀ ਅਕਾਲ। ਕਿਸਾਨੀ ਅੰਦੋਲਨ ਦੀ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗਿਆ। ਖੈਰ ਦੁੱਖ ਵੀ ਹੁੰਦਾ ਤੇ ਨਾਲ ਨਾਲ ਹਾਸੀ ਵੀ ਬਹੁਤ ਆਉਂਦੀ ਆ, ਕਿਉਂਕਿ ਜੇ ਕਹੀਏ ਪੰਜਾਬੀ ਜਿਸ ਤਰ੍ਹਾਂ ਦੇ ਨਾਲ ਖੁਰਾਫਾਤੀ ਨੇ ਤੇ ਜਿਹੜੇ ਜੁਗਾੜ ਅਸੀਂ ਦੇਖਿਆ ਕਿ ਉੱਥੇ ਜਵਾਬ ਦੇਣ ਵਾਸਤੇ ਹੰਝੂ ਗੈਸ ਦੇ ਗੋਲਿਆਂ ਦੇ ਲਾਏ ਗਏ, ਉਹ ਸਭ ਦੇ ਸਾਹਮਣੇ ਨੇ। ਪਰ ਇੱਕ ਤਸਵੀਰ ਤੁਸੀਂ ਦੇਖੋ, ਹਾਸੀ ਆਉਂਦੀ ਆ ਦੇਖ ਕੇ ਤੇ ਦੁੱਖ ਇਸ ਚੀਜ਼ ਦਾ ਕਿ ਸ਼ਾਇਦ ਇਹ ਭਾਵਨਾਵਾਂ ਸਰਕਾਰਾਂ ਨਹੀਂ ਸਮਝਦੀਆਂ ਹੈਗੀਆਂ। ਆਹ ਤਸਵੀਰ ਤੁਸੀਂ ਦੇਖੋ, ਖੱਟਰ ਸਾਹਿਬ ਦਾ ਪੋਸਟਰ ਲੱਗੂਗਾ ਪਹਿਲੀ ਨਿਗਾਹ 'ਚ ਵਿੱਚ, ਪਰ ਇਹ ਬਾਪੂ ਜੀ ਕਹਿੰਦੇ ਹੱਥਾਂ ਦੇ ਵਿੱਚ ਉਹ ਜਿਹੜੇ ਹੰਝੂ ਗੈਸ ਵਾਲੇ ਗੋਲੇ ਚੱਲੇ ਹੋਏ ਨੇ, ਖੱਟਰ ਸਾਹਿਬ ਦੇ ਹੱਥ 'ਚ ਚਿਪਕਾਇਆ ਇਹਨਾਂ ਨੇ, ਆਸੇ-ਪਾਸੇ ਲੱਗੇ ਹੋਏ ਨੇ। ਤੇ ਬਾਪੂ ਜੀ ਇਹ ਕਹਾਂਗੇ ਕੀ, ਪਿੱਛੇ ਕੀ ਬੰਨਿਆ, ਪੋਸਟਰ ਬੰਨਿਆ, ਕੀ ਕਰਿਆ?
ਇਹ ਪੋਸਟਰ ਨਹੀਂ, ਇੱਕ ਕਿਸਮ ਦਾ ਰੋਸ ਹੈ ਵੀ ਸਾਨੂੰ ਇਦਾਂ ਦੇ ਗੋਲੇ ਮਾਰ ਰਿਹਾ, ਹੱਥ 'ਚ ਫੜਾਇਆ ਹੋਇਆ ਇਹਨੇ ਮਾਰੇ ਆ।
ਅੱਛਾ, ਹਾਂ, ਤੁਸੀਂ ਉੱਤੇ ਲਿਖਿਆ, ਤੁਸੀਂ ਉੱਤੇ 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 ਕੀ ਲਿਖਿਆ ਹੋਇਆ ਸਾਰਾ?
ਵੀ ਹਾਲੀ मैं हूँ खट्टर, जो कहता हूँ वो करता नहीं हूँ।
ਹੂੰ ਹੂੰ
मैं भारत का कोई कानून नहीं मानता, जो मैं चाहूँ वो करूँगा।
ਹੂੰ।
मैं हरियाणा सरकार का राजा हूँ।
ਇਹ ਲੱਗਦਾ ਨਹੀਂ, ਇਹ ਫਿਰ ਵੀ ਉਹ ਸੀਐਮ ਹੈ ਜੀ ਇੱਕ ਸਟੇਟ ਦਾ, ਪਰ ਬਾਪੂ ਜੀ ਇੰਨਾ ਰੋਸ਼।
ਸੀਐਮ, ਅਸੀਂ ਤਾਂ ਸੀਐਮ ਮੰਨਦੇ ਆ, ਪਰ ਸਾਨੂੰ ਨਹੀਂ ਨਾ ਮੰਨਦਾ। ਸਾਨੂੰ ਗੋਲੀਆਂ ਮਾਰੇਗਾ, ਸਾਨੂੰ ਅੱਤਵਾਦੀ ਕਹੇਗਾ।
ਇਹ ਤੁਸੀਂ ਇਕੱਲੇ ਰੋਸ਼ ਕੰਨੀ ਕਰਕੇ ਜਾਂ ਤੁਸੀਂ ਵੀ ਇਹ ਗੋਲਿਆਂ ਨਾਲ ਫੱਟੜ ਹੋਏ ਹੋ?
ਖੱਟੜ ਹੋਏ, ਦਿਖਾ ਦਿੰਦਾ।
ਦਿਖਾਇਓ, ਦਿਖਾਇਓ, ਦਿਖਾਇਓ ਮਾੜਾ ਜਿਹਾ। ਇਹ ਇੰਨੀ ਜ਼ਿਆਦਾ ਸੱਟਾਂ
ਬਹੁਤ ਜ਼ਿਆਦਾ ਜਨਾਬ, ਬਹੁਤ ਜ਼ਿਆਦਾ।
ਯਾਨੀ
ਗੋਲੀਆਂ ਮਾਰ ਰਹੇ, ਮੇਰੇ ਕੋਲ ਵੀ ਪ੍ਰੂਫ ਨੇ ਉਹਨਾਂ ਦੇ, ਆਰਐਸ ਦੇ ਬੰਦੇ ਪੁਲਿਸ ਦੇ ਨਾਲ ਆ ਕੇ ਬਿਨਾਂ ਵਰਦੀ।
ਅੱਛਾ।
ਉਹ ਵੀ ਮੈਂ ਦਿਖਾ ਦਿੰਦਾ ਮੂਵੀ।
ਅੱਛਾ, ਸੱਟਾਂ ਵੱਜੀਆਂ ਨੇਗੀਆਂ।
ਇਹ 21 ਤਰੀਕ ਨੂੰ ਵੱਜੇ ਆ ਜੀ, ਤੇ ਪਲਾਸਟਿਕ ਦੀ ਗੋਲੀਆਂ ਹੀ ਵੱਜੀਆਂ ਹੋਈਆਂ।
ਤੁਸੀਂ ਇਹ ਦੇਖੋ, ਇਹ ਕਹਿੰਦੇ ਕਿ ਮੇਰੇ ਜਿਹੜਾ ਕਿ ਕਿਉਂਕਿ ਇਹ ਗਏ ਸੀਗੇ ਉੱਥੇ ਅੰਦੋਲਨ ਦੇ ਵਿੱਚ ਆ। ਤੁਸੀਂ ਦੇਖੋ ਸਾਰਾ ਇਹ ਤਾਂ ਬਹੁਤ ਜ਼ਿਆਦੇ। ਬਸ ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਰਹਿਣ ਦੋ, ਰਹਿਣ ਦੋ ਬਾਬਾ ਜੀ, ਰਹਿਣ ਦੋ।
ਇਹ ਤਾਂ ਖਾਸਾ ਨੁਕਸਾਨ ਹੋਇਆ। ਹੋਇਆ ਕੀ, ਵੱਜਿਆ ਕੀ ਇੱਥੇ?
ਗੋਲਾ ਵਾਲਾ ਇਹ ਪਾਟਿਆ ਲੋਕਾਂ ਦੀ ਲੱਤਾਂ ਟੁੱਟ।
ਅੱਛਾ, ਮੈਨੂੰ ਲੱਗਾ ਕਿਤੇ ਵੈਸੇ ਚੱਕ ਕੇ ਚਿਪਕਾਏ ਨੇ।
ਨਹੀਂ ਨਹੀਂ, ਇਹ ਚੱਲੇ ਹੋਏ ਗੋਲੇ ਆ।
ਅੱਛਾ, ਤੇ ਨਾਲ ਤੁਸੀਂ ਉੱਪਰ ਲਿਖਿਆ ਹੈ, ਬੰਦਿਆ ਹਰ ਸਮੇਂ ਬੋਲ ਸਤਨਾਮ ਵਾਹਿਗੁਰੂ, ਚੰਗੇ ਮਾੜੇ ਸਭ ਦਾ ਭਲਾ ਕਰੀਂ ਵਾਹਿਗੁਰੂ, ਪ੍ਰਮਾਤਮਾ ਨੂੰ ਹਰ ਸਮੇਂ ਯਾਦ ਰੱਖਣਾ ਹੈ।
ਇਹਦਾ ਵੀ ਭਲਾ ਕਰੇ, ਇਹਦਾ ਵੀ ਭਲਾ ਕਰੇ, ਚਾਹੇ ਸਾਨੂੰ ਗੋਲੀਆਂ ਮਾਰਦਾ।
ਅੱਛਾ, ਭਲਾ ਤੁਸੀਂ
ਅਸੀਂ ਸਭ ਦਾ ਭਲਾ ਮੰਗਣ ਵਾਲੇ ਆ। ਅਸੀਂ ਨਾ ਖਾਲਿਸਤਾਨੀ ਆ, ਅਸੀਂ ਭਾਰਤੀ ਆ। ਭਾਰਤ ਚ ਰਹਿਣਾ ਤਿਰੰਗਾ ਲਾ।
ਪਰ ਬਹੁਤ ਸਾਰੇ ਆਓ ਅੱਗੇ ਵੀ ਤੁਹਾਨੂੰ ਦਿਖਾਈਏ, ਮੈਸੇਜ ਲਿਖਿਆ ਸੋਹਣੇ। ਖੈਰ, ਪਰ ਉੱਥੇ ਨਾਲ ਨਾਲ ਤਾਂ
ਹਰ ਇੱਕ ਦਾ ਭਲਾ ਮੰਗਦੇ ਆ। ਤੇਰਾ ਬੁਰੀ ਨਜ਼ਰ ਵਾਲੇ ਦੀ, ਤੇਰਾ ਵੀ ਭਲਾ।
ਹਾਂ, ਚਲੋ ਇਹ ਤਾਂ ਗੱਲ ਹੈਗੀ ਹੈ ਜੀ, ਪੰਜਾਬੀ ਤੇ ਖਾਸ ਤੌਰ ਤੇ ਹੈ।
ਆ ਵਿਤਕਰੇ ਕੀ ਕੀਤੇ ਉਹਨੇ ਸਾਡੇ ਪੰਜਾਬ ਨਾਲ, ਕੀ ਵਿਤਕਰੇ ਕੀਤੇ ਉਹ ਲਿਖੇ ਆ।
ਅੱਛਾ, ਇਹ ਵੀ ਲਿਖਿਆ ਨਾਲ ਨਾਲ।
ਹਾਂਜੀ ਹਾਂਜੀ।
ਪਰ ਇਹ ਅੰਦੋਲਨ ਨੂੰ ਲੈ ਕੇ ਤਾਂ ਬਹੁਤ ਲੋਕ ਸਵਾਲ ਚੁੱਕੀ ਜਾਂਦੇ ਨੇ, ਕਹਿੰਦੇ ਗਲਤ ਟਾਈਮ ਲਾ ਲਿਆ, ਉੱਥੇ ਬੈਠ ਗਏ ਨੇ ਜਾ ਕੇ, ਕਈ ਲੋਕ ਰੋਸ ਜਤਾ ਰਹੇ ਨੇ ਦੇਸ਼ ਦੇ ਵਿੱਚ, ਉਹ ਦੇਖਦੇ ਆ ਵੀਡੀਓ ਕਲਿੱਪ।
ਨਹੀਂ, ਸਾਡੇ ਕੋਲ ਜਦ 12 ਤਰੀਕ ਨੂੰ ਸਾਨੂੰ ਕੋਰਟ ਨੇ ਆਰਡਰ ਦਿੱਤੇ ਆ ਵੀ ਤੁਸੀਂ ਜਾ ਸਕਦੇ ਹੋ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੂੰ ਕਿਹਾ ਤੁਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਇਹ ਕਾਨੂੰਨ ਹੈ ਬਈ ਜਿਹੜਾ ਮਰਜ਼ੀ ਵਿਦਰੋਹ ਕਰ ਸਕਦਾ ਤੇ ਉਹਨੂੰ ਹੱਕ ਹੈ ਆਪਣੇ ਹੱਕ ਮੰਨਣ ਦਾ।
ਇਹ ਤੁਸੀਂ ਤਾਂ ਮੋਦੀ ਦੀ ਵੀ ਲਾ ਰੱਖੀ ਹੈ ਅੱਗੇ, ਮੈਂ ਹਾਂ ਮੋਦੀ ਹੈ।
ਮੋਦੀ ਜੀ ਦੇਖੋ ਕੀ ਕਹਿੰਦਾ, ਕਹਿੰਦਾ ਮੈਂ ਹਾਂ ਮੋਦੀ, ਮੈਂ ਹਾਂ ਮੋਦੀ, ਮੈਂ ਹਾਂ ਭਾਰਤ ਦਾ ਰਾਜਾ ਮੋਦੀ, ਪੂਰੀ ਦੁਨੀਆ ਵਿੱਚ ਸਭ ਤੋਂ ਵੱਡਾ ਝੂਠਾ, ਸਮੇਂ ਦੇ ਹਿਸਾਬ ਨਾਲ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦਾ ਹਾਂ, ਮੁੱਕਰ ਜਾਂਦਾ। ਮੁੱਕਰ ਵਾਲਾ ਲਪੰਟ ਰਾਜਾ ਮੋਦੀ ਭਾਰਤ ਦੇ ਕਾਨੂੰਨ ਨਹੀਂ ਜਾਣਦਾ, ਮੈਂ ਆਪਣਾ ਹੀ ਕਾਨੂੰਨ ਕਰਦਾ ਹਾਂ।
ਇੰਨਾ ਜ਼ਿਆਦਾ ਰੋਸ਼ ਬਾਪੂ ਜੀ ਦੇਖਿਆ ਜਾਵੇ, ਜਿਹੜੇ ਤਰੀਕੇ ਦੇ ਨਾਲ ਤੁਸੀਂ ਪ੍ਰੈਜ਼ੈਂਟ ਕਰ ਰਹੇ ਹੋ, ਪਹਿਲਾਂ ਤੁਸੀਂ ਜਾ ਕੇ ਆਏ ਹੋ ਉੱਥੇ,
ਉਹ ਮਾਰੇ ਸਾਡੇ ਗੋਲੀਆਂ ਮਾਰਦੀਆਂ, ਸਾਡੇ ਬੰਦੇ ਮਾਰਤੇ, ਅਸੀਂ ਤਾਂ ਕੁਝ ਕਹਿ ਹੀ ਰਹੇ ਹਾਂ, ਜੋ ਕਰਦਾ ਉਹ ਦਿਖਾ ਰਹੇ ਹਾਂ। ਅਸੀਂ ਕਿਹੜਾ ਉਹਦੇ ਕੋਈ ਸੱਟ ਮਾਰਤੀ।
ਤੁਸੀਂ ਇਹਨੂੰ ਲਈ ਫਿਰਦੇ ਹੋ ਇਸ ਤਰ੍ਹਾਂ ਦੇ ਨਾਲ।
ਇਹਨੂੰ ਮੈਂ ਪੁੱਠਾ ਲਾਣਾ ਸੀ, ਉਹ ਕੁਦਰਤੀ ਛੱਪ ਗਿਆ।
ਅੱਛਾ
ਮੈਂ ਕਿਹਾ ਚਲੋ ਹੁਣ ਏਦਾਂ ਹੀ ਲਾ ਦੀ, ਟਾਈਮ ਹੋ ਗਿਆ।
ਅੱਛਾ,
ਮੈਂ ਇਹਨੂੰ ਪੁੱਠਾ ਬੰਨਣਾ ਸੀ, ਉਹ ਸਿੱਧਾ ਲਿਖਣਾ ਸੀ, ਉਹ ਸਿੱਧਾ ਹੀ ਲਿਖ ਹੋ ਗਿਆ, ਫਿਰ ਹੁਣ ਸਿੱਧਾ ਲਾਣਾ ਪੈ ਗਿਆ।
ਚਲੋ ਕੋਈ ਨਹੀਂ, ਉਹ ਤਾਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਰੋਕਦਾ ਨਹੀਂ ਕੋਈ ਜਿਵੇਂ ਲੱਭਣੀ ਵੀ ਤੁਸੀਂ ਐਂ ਲਈ ਜਾ ਰਹੇ ਹੋ ਸੀਐਮ ਨੂੰ।
ਆਹ ਦੇਖੋ, ਪਹਿਲਾਂ ਕਿਹਨੇ ਰੋਕਿਆ ਮੈਨੂੰ? ਮੈਂ ਦਿੱਲੀ ਜਾਂਦਾ ਸੀ ਬੰਨ ਬੰਨ ਕੇ ਮੋਦੀ ਨੂੰ ਹੀ, ਸਾਰੇ ਉੱਥੇ ਪੂਰਾ ਸਾਲ ਰਹੇ ਆ। ਕੀ ਲਿਖਦਾ ਮੈਂ? ਕੋਈ ਮਾੜੀ ਗੱਲ ਲਿਖਦਾ ਨਹੀਂ, ਆਪਣੇ ਕੋਲ ਪਰਚੇ ਪਰਚੇ ਤਾਂ ਹੀ ਤਾਂ ਹੋਇਆ ਨਹੀਂ। ਆਹ ਦੇਖੋ, ਆ ਬਾਹਰ ਮੋਦੀ ਆ, ਓਏ ਦਿੱਲੀ ਆ ਰਹੇ ਆ, ਅਸੀਂ ਲੈ ਕੇ ਆਏ ਆ ਸਾਰੇ ਭਾਈ, ਆਪਣੇ ਸਾਰੇ ਭਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ। ਮੋਦੀਆ ਹੁਣ ਭੱਜ ਨਾ ਜਾਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ। ਹੁਣ ਖੜ ਜਾ ਮੋਦੀਆ, ਤੇਰੀ ਫੇਰ ਦੁਬਾਰਾ ਸ਼ਾਮਤ ਆਈ।
ਇਹ ਸਾਰੀਆਂ ਚੀਜ਼ਾਂ ਦੇ ਨਾਲ ਤੁਸੀਂ, ਪਰ ਨਾਲ ਗੱਲ ਇੱਕ ਹੋਰ ਹੈ, ਤੁਸੀਂ ਝੰਡਾ ਤਿਰੰਗਾ ਵੀ ਲਾਇਆ, ਪਿੱਛੇ ਸ਼੍ਰੀ ਰਾਮ ਦਾ ਵੀ ਲਾ ਰੱਖਿਆ ਤੁਸੀਂ ਮੂਹਰੇ, ਖਾਲਸਾ ਦਾ ਜੇ ਕਿ ਲਾਈਏ ਜਿਹੜਾ ਨਿਸ਼ਾਨ ਸਾਹਿਬ ਲਾਇਆ।
ਅਸੀਂ ਭਾਰਤੀ ਆ, ਸੀਦਾ ਸਭ ਨੂੰ ਮੰਨਦੇ ਆ। ਮੈਂ ਲਿਖਿਆ ਵੀ ਸਾਰੇ ਭਾਈ ਨਾਲ ਲੈ ਕੇ ਚੱਲੇ ਆ, ਸਾਡੇ ਭਰਾ ਹੀ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ।
ਤਾਈਓ ਕਰਕੇ ਤੁਸੀਂ ਚਾਰੇ ਜੇ ਕਿਹਾ ਜਾਵੇ ਝੰਡੇ ਕਿਸਾਨੀ ਦਾ ਵੀ ਲਾਇਆ, ਸ਼੍ਰੀ ਰਾਮ ਦਾ ਵੀ ਲਾਤਾ।
ਹਾਂਜੀ ਹਾਂਜੀ ਹਾਂਜੀ।
ਸ਼੍ਰੀ ਰਾਮ ਦਾ ਤਾਂ ਆਮ ਕਰਕੇ ਜੇ ਕਿਹਾ ਜਾਵੇ ਕੋਈ ਵਿਰੋਧ ਨਹੀਂ ਗਿਆ ਹੈਗਾ ਹੈ।
ਨਹੀਂ, ਸਾਨੂੰ ਕੋਈ ਵਿਰੋਧ ਨਹੀਂ, ਸਾਡਾ ਗੁਰੂ ਹੈ, ਸਾਡਾ ਉਹ ਕੀ ਨਾ ਅਵਤਾਰ ਹੈ, ਇਹ ਵੀ ਅਵਤਾਰ ਨੇ ਪਹਿਲੇ ਸਾਡੀ ਬਾਣੀਆਂ 'ਚ ਹੈ।
ਪਰ ਇਹ ਸਾਰੀ ਚੀਜ਼ ਦੇ ਨਾਲ ਮੈਸੇਜ ਜਾਂਦਾ ਲੋਕਾਂ 'ਚ ਵੀ ਦੇਖੋ ਅਸੀਂ ਤਾਂ ਏਕਤਾ ਦੀ ਗੱਲ ਕਰਦੇ ਹਾਂ, ਖਾਲਸਾ ਹੀ ਨਿਸ਼ਾਨ ਸਾਹਿਬ ਝੂਲਦੇ ਆ, ਪਿੱਛੇ ਸ਼੍ਰੀ ਰਾਮ ਦਾ ਵੀ ਝੰਡਾ।
ਜਾਂਦਾ ਹੀ ਆ ਵੀ ਅਸੀਂ ਲਾਇਆ, ਅਸੀਂ ਮੰਨਦੇ। ਮੈਂ ਤਾਂ ਬਾਰਡਰ ਤੇ ਵੀ ਆ ਚੜਾਇਆ ਇਹਨੂੰ ਮੂਹਰੇ, ਫਤਿਹ ਬੁਲਾਈ ਉਹਨਾਂ ਨੂੰ, ਆਰਮੀ ਵਾਲੇ ਬੱਚੇ ਹੋ ਸਾਡੇ, ਅਸੀਂ ਨਹੀਂ ਤੁਹਾਡੇ ਦਾ ਚੁੱਕਦਿਆਂ ਦਿਖਾਇਆ ਵੀ ਤੁਹਾਡੀ ਗੋਲੀ ਖਾਵਾਂਗੇ, ਡਾਂਗ ਖਾਵਾਂਗੇ, ਤੁਹਾਨੂੰ ਨਹੀਂ ਹੱਥ ਚੁੱਕਾਂਗੇ।
ਖੈਰ ਜੇ ਕਹੀਏ ਤਸਵੀਰ ਹੈ, ਹਾਂ
ਨਾ ਹੀ ਚੁੱਕਿਆ, ਨਾ ਹੀ ਚੁੱਕਾਂਗੇ। ਹੁਣ ਫਿਰ ਜਾ ਰਹੇ ਹਾਂ, ਕੱਲ 3 ਦਿਨ ਜ਼ਖਮੀ ਰਿਹਾ ਦਾਖਲ, ਤੇ ਹੁਣ ਮਹਾਰਾਜ ਦੀ ਕਿਰਪਾ ਕਰਤੀ ਹੈ, ਫਿਰ ਗਾਂਹ ਹੀ ਜਾਵਾਂਗੇ।
ਹਾਂ, ਫਿਰ ਦੇਖੋ ਜੇ ਕਹੀਏ ਅਜਿਹੀਆਂ ਚੀਜ਼ਾਂ ਦੇ ਵਿੱਚ ਤਾਂ ਇਹ ਕਹੀਏ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਰੂਰੀ ਆ, ਪਰ ਨਾਲ ਗੱਲ ਇਹ ਹੈ ਵੀ ਇਹ ਕਹਿੰਦੇ ਇੱਕ ਮੈਸੇਜ ਦੇ ਰਹੇ ਆ ਮੋਹਾਲੀ ਦੀ ਸੜਕਾਂ ਤੇ ਜਿਸ ਤਰ੍ਹਾਂ ਦੇ ਨਾਲ ਇਹ ਪਹਿਲਾਂ ਜਿਪਸੀ ਚਲਾ ਕੇ ਕਹਿੰਦੇ ਹੁਣ ਫਿਰ ਇਹ ਤੋਂ ਬਾਅਦ ਚ ਮੈਂ ਉੱਥੇ ਜਾਊਂ ਅੰਦੋਲਨ ਵਾਲੀ ਥਾਂ ਤੇ, ਪਹਿਲਾਂ ਵੀ ਉੱਥੇ ਹੀ ਸੀਗਾ, ਪਰ ਇਹ ਕਹਿੰਦੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਇਹ ਆ ਕਿ ਜਿਸ ਤਰ੍ਹਾਂ ਦੇ ਨਾਲ ਨਾਲ ਤੁਸੀਂ ਦੁਬਾਰੇ ਤੁਹਾਨੂੰ ਦਿਖਾ ਦਿੰਦੇ ਆ ਤਸਵੀਰ ਕਿ ਅਸੀਂ ਇੱਕਾਂ ਤਾਈਓ ਕਰਕੇ ਅਸੀਂ ਉੱਪਰ ਜਿਹੜਾ ਝੰਡਾ ਸ਼੍ਰੀ ਰਾਮ ਦਾ ਵੀ ਲਾਇਆ, ਪਰ ਨਾਲ ਨਾਲ ਗੱਲ ਕਹੀਏ ਹੰਝੂ ਗੈਸ ਜਿਸ ਤਰ੍ਹਾਂ ਦੇ ਨਾਲ ਕਹਿੰਦੇ ਸਾਡੇ ਤੇ ਬਰਸਾਏ ਗਏ, ਉਹਦੇ ਹੀ ਚੱਲਦੇ ਜਿਹੜਾ ਖੱਟਰ ਦੀ ਇੱਕ ਤਸਵੀਰ ਵੱਡੀ ਕਰਕੇ ਇਹਨਾਂ ਨੇ ਲਾਈ ਆ। ਗੱਲ ਰੋਸ਼ ਦੀ ਆ, ਰੋਸ਼ ਦੇ ਨਾਲ ਨਾਲ ਕਹਿੰਦੇ ਅਸੀਂ ਇਸੇ ਤਰ੍ਹਾਂ ਦੇ ਨਾਲ ਇਹਨੂੰ ਖਿੱਚ ਕੇ ਲਿਜਾਵਾਂਗੇ। ਬਹੁਤ ਸਾਰੇ ਲੋਕ ਖੜਖੜ ਵੀ ਦੇਖ ਰਹੇ ਨੇ ਵੀ ਯਾਰ ਵੀ ਇਹ ਹੋ ਕੀ ਗਿਆ, ਕਿਉਂਕਿ ਹਰ ਕਿਸੇ ਨੂੰ ਪਤਾ ਹੈ ਅੰਦੋਲਨ ਚੱਲ ਰਿਹਾ ਤੇ ਉੱਥੇ ਕੀ ਹੋ ਰਿਹਾ, ਉਹਦੇ ਨਾਲ ਨਾਲ ਹਰੇਕ ਕਿਸੇ ਦੇ ਆਪਣੇ ਵਿਊ ਨੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Mohali.